ਨਮਸਕਾਰ ਦੋਸਤੋ, ਕੱਲ ਰਾਤ ਦੀ ਗੱਲ ਹੈਗੀ ਹੈ, ਢੋਲਵਾ ਤੋਂ ਟੱਪਾ, ਟੱਪੇ ਦੇ ਬਿਲਕੁਲ ਨਜ਼ਦੀਕ ਪੀਵੀ ਸੱਤ ਬੀਐਸ ਤੀਹ ਇਕਤਾਲੀ ਜਿਹੜੀ ਗੱਡੀ ਹੈਗੀ ਹੈ, ਉਹਦਾ ਬਹੁਤ ਬੜਾ ਭਿਆਨਕ ਐਕਸੀਡੈਂਟ ਹੋਇਆ ਹੈਗਾ। ਔਰ ਬਿਲਕੁਲ ਦੋਸਤੋ, ਬਾਲ-ਬਾਲ ਅ, ਇਹ ਬਚੇ ਹੈਗੇ ਆ। ਲੇਕਿਨ ਆਹ ਦੇਖੋ, ਇਹ ਜਿਹੜੀ ਗੱਡੀ ਹੈ ਇਹਦੇ ਵਿੱਚ ਆ ਕੇ ਵੱਜੀ ਹੈਗੀ ਹੈ ਔਰ ਥੱਲੇ ਕਾਫੀ ਵੱਡੀ ਅ, ਖੱਡ ਹੈਗੀ ਹੈ। ਇਹਦੇ ਵਿੱਚ ਜੇ ਪੁਲੀ ਦੇ ਵਿੱਚ ਨਾ ਵੱਜਦੀ, ਪੁਲੀ ਤੇ ਟੁੱਟ ਗਈ, ਜੇ ਇਹਦੇ ਵਿੱਚ ਨਾ ਵੱਜਦੀ ਤੇ ਬਿਲਕੁਲ ਇਹਨੇ ਥੱਲੇ ਜਾਣਾ ਸੀ ਔਰ ਡਰਾਈਵਰ ਨੂੰ ਵੀ ਬਹੁਤ ਵੱਡੀ ਅ, ਸੱਟ ਚੋਟ ਲੱਗ ਸਕਦੀ ਸੀ ਜਾਂ ਕੁਝ ਵੀ ਹੋ ਸਕਦਾ ਸੀ। ਆ ਬਿਲਕੁਲ ਸ਼ੀਸ਼ੇ ਜਿਹੜੇ ਇਹਦੇ ਪੂਰੀ ਤਰ੍ਹਾਂ ਅ, ਟੁੱਟ ਗਏ ਨੇ ਔਰ ਬਿਲਕੁਲ ਕਨੈਕਟਰ ਸਾਈਡ ਜਿਹੜੀ ਹੈ ਇਹਦੀ ਵੱਜੀ ਹੈ। ਚੈਸੀ ਠੀਕ ਹੈ, ਲੇਕਿਨ ਜਿਹੜੀ ਇਹਦੀ ਬਾਡੀ ਹੈ ਉਹ ਟੁੱਟ ਗਈ ਹੈਗੀ ਹੈ। ਅ, ਲੇਕਿਨ ਸ਼ਾਇਦ ਅ, ਰਾਤ ਨੂੰ ਇਹ ਅ, ਹੋਇਆ ਹੋਏਗਾ, ਕਿਉਂਕਿ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ ਹੈ ਔਰ ਕਈ ਵਾਰੀ ਪਤਾ ਨਹੀਂ ਲੱਗਦਾ ਜਾਂ ਪਾਸਿੰਗ ਜਾਂ ਕੋਈ ਕਾਰਨ ਰਿਹਾ ਹੋਏਗਾ। ਲੇਕਿਨ ਆਹ ਗੱਡੀ ਜਿਹੜੀ ਹੈਗੀ ਆ ਅ, ਬਿਲਕੁਲ ਟੱਪਾ ਤੇ ਨਜ਼ਦੀਕ ਅ, ਲਾਗੇ ਜਿਹੜੀ ਹੈ ਇਹ ਗੱਡੀ ਅ, ਵੱਜੀ ਹੈ ਔਰ ਇਹਦਾ ਜਿਹੜਾ ਕਾਫੀ ਭਿਆਨਕ ਐਕਸੀਡੈਂਟ ਹੋਇਆ ਹੈਗਾ। ਲੇਕਿਨ ਡਰਾਈਵਰ ਦੇ ਵੀ ਸੱਟਾਂ ਲੱਗੀਆਂ ਨੇ ਔਰ ਜਿਹੜਾ ਕਨੈਕਟਰ ਸਾਈਡ ਕੋਈ ਵਿਅਕਤੀ ਹੋਏਗਾ ਉਹਦੇ ਵੀ ਸੱਟਾਂ ਲੱਗੀਆਂ ਹੋਣਗੀਆਂ ਤੇ ਸੀ ਜਾਂ ਨਹੀਂ ਇਹ ਤੇ ਬਾਅਦ ਚ ਪਤਾ ਲੱਗੇਗਾ। ਲੇਕਿਨ ਦੇਖੋ, ਲਾਈਟ ਜਿਹੜੀ ਹੈਗੀ ਹੈ, ਆਹ ਲਾਈਟ ਇੱਥੇ ਹੈਗੀ ਹੈ, ਆਹ ਲਾਈਟ ਜਿਹੜੀ ਹੈ ਵਿੱਚ ਵੜ ਗਈ ਹੈ ਇਹਦੇ ਔਰ ਬਿਲਕੁਲ ਕਾਫੀ ਬੜਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਹੈਗਾ। ਔਰ ਕਿਆਮਤ ਇਹ ਰਹੀ ਕਿ ਕੋਈ ਵੀ ਅ, ਵੱਡੀ ਦੁਰਘਟਨਾ ਨਹੀਂ ਹੋਈ ਔਰ ਖਾਸ ਕਰਕੇ ਇਹ ਗੱਡੀ ਜਿਹੜੀ ਹੈ ਜੇ ਥੋੜੀ ਵੀ ਹੋਰ ਅੱਗੇ ਜਾਂਦੀ ਤੇ ਕਾਫੀ ਵੱਡੇ ਖੱਡ ਦੇ ਵਿੱਚ ਡਿੱਗ ਪੈਣੀ ਸੀ, ਜਿਹਦੇ ਨਾਲ ਭਾਰੀ ਨੁਕਸਾਨ ਹੋ ਸਕਦਾ ਸੀ। ਤੇ ਸਾਰੇ ਅ, ਖਮੈ- ਹਿਮਾਚਲ ਨੂੰ ਜਾਣਾ ਜਾਂ ਕਿਤੇ ਵੀ ਜਾਣਾ ਤੇ ਬਿਲਕੁਲ ਹੌਲੀ ਚਲੋ, ਆਪਣਾ ਧਿਆਨ ਰੱਖੋ। ਧੰਨਵਾਦ।